ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਕਲਿੱਪ ਤੁਹਾਨੂੰ ਦਿਖਾਉਣਾ। ਤੁਸੀਂ ਬਹੁਤ ਸਾਰੇ ਲੋਕਾਂ ਨੇ ਜੋ ਵੀਡੀਓ ਕਲਿੱਪ ਦੇਖਿਆ ਹੋਵੇਗਾ, ਬਹੁਤ ਵਾਇਰਲ ਹੋਇਆ ਉਹ ਵੀਡੀਓ ਕਲਿੱਪ। ਮੈਂ ਇਸ ਗੱਲੋਂ ਬੜਾ ਪਰੇਸ਼ਾਨ ਵੀ ਹੋਇਆ, ਹੈਰਾਨ ਵੀ ਰੋਜ਼ ਹੀ ਹੁੰਨੇ ਆ, ਪਰੇਸ਼ਾਨ ਵੀ ਰੋਜ਼ ਹੀ ਹੁੰਨੇ ਆ ਕਿ ਯਾਰ ਲੋਕੀ ਡਰਦੇ ਕਿਉਂ ਨਹੀਂ? ਕਿੰਨੇ ਬੇਅਦਬੀ ਦੇ ਕਾਂਡ ਹੋਏ ਨੇ ਔਰ ਬੇਅਦਬੀ ਕਰਨ ਵਾਲਿਆਂ ਕਿੰਨਿਆਂ ਨੂੰ ਵੱਢਿਆ ਗਿਆ, ਟੁੱਕਿਆ ਗਿਆ, ਜਾਨੋਂ ਮਾਰ ਦਿੱਤਾ ਗਿਆ, ਉਹਦੇ ਬਾਵਜੂਦ ਵੀ ਲੋਕਾਂ ਨੂੰ ਹੱਥ ਕਿਉਂ ਨਹੀਂ ਲੱਗਦੇ? ਲੋਕੀ ਬੇਅਦਬੀਆਂ ਤੋਂ ਕਿਉਂ ਨਹੀਂ ਹਟਦੇ, ਕਿਉਂ ਨਹੀਂ ਡਰਦੇ? ਫਿਰ ਕਹਿੰਦੇ ਆ ਸਿੰਘ ਕਿਰਪਾਨਾਂ ਚੱਕਦੇ ਆ, ਫਿਰ ਕਹਿੰਦੇ ਨਿਹੰਗ ਸਿੰਘਾਂ ਨੇ ਵੱਢ ਤੇ ਟੁੱਕ ਤੇ। ਜਦੋਂ ਕੁਝ ਇਹੋ ਜਿਹਾ ਹੁੰਦਾ ਦੇਖਦੇ ਆ, ਫਿਰ ਤੇ ਮੈਂ ਸੋਚਦਾ ਕਿ ਹਾਲਾਂਕਿ ਮੈਂ ਵੱਢਣ ਟੁੱਕਣ ਜਾਂ ਮਾਰਨ ਦੇ ਇਸ ਹੱਕ ਵਿੱਚ ਨਹੀਂ ਕਦੇ ਵੀ ਹੋਇਆ, ਪਰ ਜਦੋਂ ਇਹ ਸਾਰਾ ਕੁਝ ਦੇਖਦੇ ਆ ਬੇਅਦਬੀਆਂ ਦੇ ਕੰਮ, ਤੇ ਫਿਰ ਤਾਂ ਲੱਗਦਾ ਕਿ ਇਸ ਤੋਂ ਇਲਾਵਾ ਕੋਈ ਚਾਰਾ ਹੀ ਨਹੀਂ ਹੋਰ ਹੈਗਾ। ਤੁਹਾਨੂੰ ਪਤਾ ਕਿ ਰਾਮ ਰਹੀਮ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਧਾਰਨ ਕਰਕੇ ਇੱਕ ਵਾਰੀ ਪੰਗਾ ਲਿਆ ਸੀਗਾ ਤੇ ਅਜੇ ਤੱਕ ਉਹੀ ਭੁਗਤੀ ਜਾ ਰਿਹਾ, ਪਤਾ ਨਹੀਂ ਕਦੋਂ ਤੱਕ ਭੁਗਤੇਗਾ। ਹੁਣ ਇੱਕ ਜਿਹੜੀ ਵੀਡੀਓ ਸਾਹਮਣੇ ਆਈ ਆ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕਰਕੇ ਕੋਈ ਬੰਦਾ ਬਕਾਇਦਾ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗੂ ਦਾੜ੍ਹੀ ਲਾ ਕੇ, ਮੁੱਛਾਂ ਲਾ ਕੇ, ਨਕਲੀ, ਤੇ ਹੱਥ ਵਿੱਚ ਬਾਬਾ ਨਾਨਕ ਦੇ ਹੱਥ ਵਿੱਚ ਇੱਕ ਗੜਵੀ ਜਿਹੀ ਹੁੰਦੀ, ਤੁਹਾਨੂੰ ਪਤਾ ਬਹੁਤ ਸਾਰੀਆਂ ਫੋਟੋਆਂ ਦੇ ਵਿੱਚ, ਔਰ ਉਸੇ ਤਰ੍ਹਾਂ ਬਾਬੇ ਨਾਨਕ ਵਾਂਗੂ ਇਦਾਂ ਹੱਥ ਕੀਤਾ ਹੋਇਆ ਆਸ਼ੀਰਵਾਦ ਦਾ, ਨਾਲ ਸੰਗਤ ਤੁਰੀ ਹੋਈ ਹੈ, ਇਹ ਦੇਖੋ। ਔਰ ਉਸ ਤੋਂ ਵੀ ਘਟੀਆ ਗੱਲ ਕਿ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਪਿਆ ਹੈ, ਜੇ ਸਰੂਪ ਦੀ ਬੇਅਦਬੀ ਕਰਦੇ ਹੋਏ ਉਸੇ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਕਿਸੇ ਬੰਦੇ ਨੂੰ ਉਸ ਰੂਪ ਦੇ ਵਿੱਚ ਲਿਆਂਦਾ ਗਿਆ ਔਰ ਸਾਧ ਸੰਗਤ ਨਾਲ ਹੈ, ਉੱਥੇ ਕੁਛ ਇੱਕ ਸਿੰਘ ਵੀ ਬੈਠੇ ਨੇ। ਵੀਡੀਓ ਦੇਖੋ, ਛੋਟਾ ਜਿਹਾ ਕਲਿੱਪ ਹੈ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ। ਦੇਖੋ, ਉਹੀ ਪਹਿਰਾਵਾ ਸ੍ਰੀ ਗੁਰੂ ਨਾਨਕ ਦੇਵ ਜੀ ਵਾਲਾ, ਉਦਾਂ ਹੀ ਗੜਵੀ ਫੜੀ ਹੋਈ ਆ, ਉਦਾਂ ਹੀ ਹੱਥ ਕੀਤਾ ਹੋਇਆ ਆਸ਼ੀਰਵਾਦ ਵਾਲਾ। ਤੇ ਮੈਂ ਆਡੀਓ ਬੰਦ ਕਰ ਦਿੱਤੀ ਆ ਕਿਉਂਕਿ ਉਹ ਪਿੱਛੇ ਸ਼ਬਦ ਵੀ ਕੋਈ ਇਦਾਂ ਦਾ ਸੀਗਾ ਲੱਗਾ ਹੋਇਆ। ਤੇ ਦੇਖ ਲਓ, ਦੇਖੋ ਹੁਣ ਇੱਕ ਚੀਜ਼ ਨੋਟ ਕਰਿਓ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਪਿਆ ਆ ਔਰ ਇਹ ਦੇਖੋ ਸਰੂਪ ਵੀ ਪਿਆ, ਉਹ ਮੁੰਡਾ ਜਿਹੜਾ ਵੀਡੀਓ ਬਣਾ ਰਿਹਾ ਉਹ ਨੰਗੇ ਸਿਰ ਵੀ ਆ। ਦੇਖੋ ਹੁਣ, ਦੇਖੋ ਇੱਥੇ ਦੇਖੋ, ਉਸੇ ਹੀ ਤਰ੍ਹਾਂ ਬਿਲਕੁਲ ਬਣਾਇਆ ਹੋਇਆ।
ਆਹ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਪਿਆ ਉੱਥੇ। ਤੇ ਇਹ ਦੱਸੋ, ਇਹ ਹੁਣ ਕਿਹਦੀ ਜ਼ਰੂਰਤ ਪਈ ਆ? ਕੀ ਹੁਣ ਕੀਤਾ ਜਾਵੇ ਇਸ ਸੰਸਥਾ ਦਾ, ਇਸ ਆਰਗੇਨਾਈਜੇਸ਼ਨ ਦਾ, ਇਸ ਗੁਰਦੁਆਰਾ ਸਾਹਿਬ ਦਾ? ਕਿਉਂਕਿ ਇਹ ਹੈ ਇੱਦਾਂ ਦਾ ਕਿਤੇ ਹੈ ਨਹੀਂ ਕਿਤੇ ਪਤਾਲ ਚੋਂ ਇਹ ਵੀਡੀਓ ਆ ਗਈ ਆ ਜਾਂ ਅਸਮਾਨ ਤੋਂ ਡਿੱਗ ਪਈ ਆ। ਹੈਗੀ ਵੀ ਕਿਸੇ ਪੰਜਾਬ ਦੇ ਵਿੱਚ ਦੀ ਆ ਜਾਂ ਪੰਜਾਬ ਦੇ ਨੇੜੇ ਤੇੜੇ ਕਿਸੇ ਸੂਬੇ ਦੀ ਆ, ਕਿਉਂਕਿ ਵਿੱਚ ਸਾਰੇ ਪੰਜਾਬੀ ਵੀ ਨੇ, ਬਹੁਤ ਸਾਰੇ ਮੁਸਲਮਾਨ ਵੀ ਨੇ ਵਿੱਚ, ਹਿੰਦੂ ਕਮਿਊਨਿਟੀ ਵੀ ਹੈ ਵਿੱਚ। ਹੁਣ ਇਹ ਪਤਾ ਨਹੀਂ ਕਿਹਦਾ ਇਹ ਸ਼ੜਯੰਤਰ ਰਚਿਆ ਹੋਇਆ ਰਚਿਆ ਹੋਇਆ ਕੀ ਇਹ ਕਰਕੇ ਦਿਖਾਉਣਾ ਚਾਹੁੰਦੇ ਨੇ, ਕੀ ਇਹ ਭੜਕਾਉਣਾ ਚਾਹੁੰਦੇ ਨੇ ਲੋਕਾਂ ਨੂੰ। ਪਰ ਮੈਂ ਐਸ ਜੀ ਪੀ ਸੀ ਦੇ ਸਾਰੇ ਮੈਂਬਰਾਂ ਨੂੰ ਤੇ ਜਿਹੜੇ ਅਕਾਲੀ, ਜਿਹੜੇ ਨਿਹੰਗ ਸਿੰਘ ਜਿਹੜੇ ਇਹਨਾਂ ਚੀਜ਼ਾਂ ਨੂੰ ਦੇਖਦੇ ਚਾਖਦੇ ਨੇ, ਸੋਧਾ ਵੀ ਲਾਉਂਦੇ ਨੇ, ਤੇ ਉਹਨਾਂ ਨੂੰ ਪੁੱਛ ਪੜਤਾਲ ਕਰਨੀ ਚਾਹੀਦੀ ਹੈ ਵੀਡੀਓ ਕਿੱਥੋਂ ਦੀ ਆ, ਕਿਵੇਂ ਬਣੀ, ਕਿਸ ਸੋਚ ਨਾਲ ਬਣਾਈ ਗਈ ਔਰ ਕਿਹੜਾ ਬੰਦਾ ਇੰਨੀ, ਕਿਸ ਬੰਦੇ ਦੀ ਔਕਾਤ ਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਧਾਰਨ ਕਰਕੇ ਇਹ ਵੀਡੀਓ ਦੇ ਵਿੱਚ ਆਇਆ ਹੋਇਆ। ਮੈਂ ਦਿਲ ਤੇ ਇਹ ਕਰਦਾ ਕਿ ਬਹੁਤ ਗਾਲਾਂ ਕੱਢੀਆਂ ਜਾਣ, ਪਰ ਅਸੀਂ ਅਦਬੀ ਲੋਕ ਹਾਂ। ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਾਂਗੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਾਂਗੇ, ਕਿਸੇ ਵੀ ਗੁਰੂ ਦੀ ਗੱਲ ਕਰਾਂਗੇ, ਤੇ ਫਿਰ ਦਸਤਾਰ ਸਿਰ ਤੇ ਬੰਨ੍ਹ ਲਈਏ ਤੇ ਫਿਰ ਗਾਲਾਂ ਕੱਢਣੀਆਂ ਬਣਦੀਆਂ ਨਹੀਂ ਗੀਆਂ। ਕੱਢਣ ਨੂੰ ਕੱਢੀ ਜਾਓ ਗਾਲਾਂ, ਪਰ ਅਸੀਂ ਅਦਬੀ ਲੋਕ ਹਾਂ, ਸਾਨੂੰ ਪਤਾ ਕਿ ਇਹਨਾਂ ਚੀਜ਼ਾਂ ਦਾ, ਇਹਨਾਂ ਸ਼ਖਸੀਅਤਾਂ ਦਾ ਕੀ ਅਦਬ ਹੈ। ਪਰ ਪਤਾ ਨਹੀਂ ਕਿਹੜੀ ਮਿੱਟੀ ਦੇ ਇਹ ਲੋਕ ਬਣੇ ਹੋਏ ਨੇ, ਕਿਸ ਮਾਂ ਨੇ ਇਹਨਾਂ ਨੂੰ ਜਨਮ ਦਿੱਤਾ। ਕੋਈ ਇੱਕ ਦੋ ਬੰਦੇ ਹੋਣ ਤੇ ਚਲੋ ਮੰਨਿਆ ਵੀ ਆ ਕਿ ਚਲੋ ਇਹਨਾਂ ਨੇ ਵੀ ਗਲਤੀ ਕਰ ਲਈ, ਕਿਤੇ ਦੋ ਚਾਰ ਬੰਦਿਆਂ ਨੇ ਬੇਵਕੂਫੀ ਕਰਤੀ। ਉੱਥੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਕੁਛ ਇੱਕ ਸਰਦਾਰ ਲੋਕ ਵੀ ਨੇ ਉੱਥੇ, ਔਰ ਬਕਾਇਦਾ ਗੁਰਦੁਆਰਾ ਸਾਹਿਬ ਦੀ ਇਹ ਵੀਡੀਓ ਲੱਗਦੀ ਆ। ਯਾਰ ਤੁਸੀਂ ਇੰਨੇ ਜੋਗੇ ਆਪਣੇ ਆਪ ਨੂੰ ਬਣਾ ਲਿਆ ਕਿ ਤੁਸੀਂ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਆ ਜਾਓਗੇ। ਓਏ ਹੋਏ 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 ਹੋਏ, ਤੋਬਾ। ਮੈਂ ਤਲਖੀ ਜਿਹੀ ਵਿੱਚ ਆਉਣਾ ਨਹੀਂ ਚਾਹੁੰਦਾ, ਪਰ ਇਹ ਵੀਡੀਓ ਦੇਖ ਕੇ ਦੁੱਖ ਬਹੁਤ ਹੋਇਆ। ਨਾਲੋਂ ਨਾਲ ਮੈਂ ਅਜੇ ਵੀ ਇੱਕ ਵਾਰੀ ਹੋਰ ਚਲਾ ਦਿੰਦਾ, ਤੁਸੀਂ ਦੇਖ ਲਓ ਵੀਡੀਓ। ਇਹ ਦੇਖੋ, ਚੱਲ ਰਹੀ ਹੈ ਵੀਡੀਓ ਨਾਲੋਂ ਨਾਲ, ਔਰ ਦੇਖੋ ਬਾਬੇ ਨਾਨਕ ਵਾਂਗ ਹੀ ਕੱਪੜੇ ਪਾਏ ਹੋਏ ਨੇ, ਉਹੀ ਤੋਰ ਬਣਾਈ ਹੋਈ ਹੈ ਆਪਣੀ, ਤਾੜੀਆਂ ਮਾਰ ਰਹੇ ਨੇ, ਔਰ ਨੰਗੇ ਸਿਰੋਂ ਮੁੰਡਾ ਤੁਰਿਆ ਫਿਰਦਾ ਵਿੱਚ। ਪਰ ਨੰਗੇ ਸਿਰ ਦੀ ਤਾਂ ਗੱਲ ਇਹ ਹੈ ਵੀ ਉੱਥੇ ਹੁਣ ਜੋ ਕੁਛ ਕਰ ਰਹੇ ਨੇ ਉਹਦੇ ਸਾਹਮਣੇ ਤਾਂ ਨੰਗਾ ਸਿਰ ਕੁਛ ਵੀ ਨਹੀਂ ਆ। ਸੋ ਸਾਧ ਸੰਗਤ ਜੀ, ਮੈਂ ਬਸ ਇਹ ਤੁਹਾਨੂੰ ਉਹਨਾਂ ਲੋਕ ਉਹਨਾਂ ਕੁਛ ਇੱਕ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤੁਸੀਂ, ਜਿਹੜੇ ਲੋਕ ਇਹਨਾਂ ਚੀਜ਼ਾਂ ਦੀ ਰਖਵਾਲੀ ਕਰ ਰਹੇ ਨੇ, ਜਿਹਨਾਂ, ਕਿਉਂਕਿ ਮੈਂ ਤੇ ਕੈਨੇਡਾ ਬੈਠਾ, ਇੱਥੋਂ ਬੈਠਾ ਮੈਂ ਆਵਾਜ਼ ਦੇ ਜ਼ਰੀਏ ਆਵਾਜ਼ ਤੁਹਾਡੇ ਤੱਕ ਪਹੁੰਚਾ ਸਕਦਾ। ਬਾਕੀ ਉੱਥੇ ਦੀ ਇੰਡੀਆ ਦੀ ਵੀਡੀਓ ਆ, ਤੁਸੀਂ ਲੱਭੋ ਤੇ ਇਹਨਾਂ ਨੂੰ ਸੋਧਾ ਲੱਗਣਾ ਚਾਹੀਦਾ। ਕੋਈ ਐਸੀ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਕਿ ਅੱਗੇ ਤੋਂ ਕੋਈ, ਵੈਸੇ ਤਾਂ ਕੋਈ ਫਾਇਦਾ ਨਹੀਂ ਅੱਜ ਕੱਲ੍ਹ, ਕਿਉਂਕਿ ਲੋਕੀ ਨਿਡਰ ਹੀ ਇੰਨੇ ਹੋ ਗਏ ਨੇ, ਸੋਸ਼ਲ ਮੀਡੀਆ ਨੇ ਮੱਤ ਮਾਰੀ ਪਈ ਆ ਲੋਕਾਂ ਦੀ।
ਪਰ ਫਿਰ ਵੀ ਲੱਭ ਕੇ ਇਹਨਾਂ ਨੂੰ ਜ਼ਰੂਰ ਹੀ ਲੱਭਿਆ ਜਾਵੇ। ਇਹਨਾਂ ਨੂੰ ਕੋਈ ਬਹੁਤ, ਦੇਖੋ, ਪੰਜਾਬ ਸਰਕਾਰ ਜਿਹੜੀ ਆ, ਭਗਵੰਤ ਸਿੰਘ ਮਾਨ ਖੁਦ ਸਰਦਾਰ ਹੈ। ਸਰਦਾਰ ਮਤਲਬ ਇਹ ਨਹੀਂ ਕਿ ਉਹ ਕੇਸ ਰੱਖੇ ਹੋਏ ਨੇ ਜਾਂ ਅੰਮ੍ਰਿਤ ਛਕਿਆ ਹੋਇਆ। ਜ਼ਰੂਰੀ ਨਹੀਂ ਕਿ ਜਿਹਨੇ ਅੰਮ੍ਰਿਤ ਛਕਿਆ ਉਹੀ ਸਰਦਾਰ ਹੁੰਦਾ। ਤੁਸੀਂ ਜੋ ਦਸਤਾਰ ਬੰਨ੍ਹਦੇ ਹੋ ਤੇ ਤੁਸੀਂ ਸਿੱਖੀ ਦੀ ਪਹਿਚਾਣ ਹੋ, ਸਿੱਖ ਪਰਿਵਾਰ ਦੇ ਵਿੱਚੋਂ। ਤੇ ਭਗਵੰਤ ਮਾਨ ਸਾਹਿਬ ਨੂੰ ਸਾਰਾ ਹੀ ਕੁਝ ਛੱਡ ਕੇ, ਅੱਜ ਵੋਟਾਂ ਵੀ ਸ਼ਾਇਦ ਹੋਣੀਆਂ ਨੇ, ਸਾਰਾ ਕੁਝ ਛੱਡ ਕੇ ਇਸ ਵੀਡੀਓ ਦੀ ਛਾਣ-ਬਾਣ ਕਰਨੀ ਬਣਦੀ ਹੈ। ਜ਼ਰੂਰ ਇਸ ਵੀਡੀਓ ਦੀ ਛਾਣ-ਬਾਣ ਕਰਕੇ ਇਸ ਇਹਨਾਂ ਬੰਦਿਆਂ ਲੱਭ ਕੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।